ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਪਹੁੰਚੇ ਹਾਂ ਮੋਗਾ ਟਰੈਕਟਰ ਮੰਡੀ ਤੇ। ਤੇ ਮੋਗਾ ਟਰੈਕਟਰ ਮੰਡੀ ਤੇ ਕਾਫੀ ਰਸ਼ ਆ ਟਰੈਕਟਰਾਂ ਦਾ, ਬਹੁਤ ਹੀ ਜ਼ਿਆਦਾ ਭੀੜ ਆ, ਕਿਉਂਕਿ ਜਿਵੇਂ ਜਿਵੇਂ ਸੀਜ਼ਨ ਆਉਂਦਾ ਜਾਂਦਾ ਉਵੇਂ ਉਵੇਂ ਟਰੈਕਟਰਾਂ ਦੀ ਵੀ ਮੰਡੀਆਂ ਤੇ ਤੇਜ਼ੀ ਹੁੰਦੀ ਜਾਂਦੀ ਆ ਤੇ ਖਰੀਦਦਾਰਾਂ ਦੀ ਵੀ ਤੇਜ਼ੀ ਹੁੰਦੀ ਜਾਂਦੀ ਆ। ਚਲੋ ਆਪਾਂ ਵੇਖਦੇ ਆ ਟਰੈਕਟਰਾਂ ਦੇ ਕਿੰਨੇ ਕੁ ਰੇਟ ਮੰਦੇ ਹੋਏ ਆ ਜਾਂ ਤੇਜ਼ੀ ਹੋਈ ਆ ਟਰੈਕਟਰਾਂ ਦੇ ਰੇਟਾਂ 'ਚ। ਤੇ ਚਲੋ ਆਪਾਂ ਪਹਿਲਾ ਟਰੈਕਟਰ ਲੈਂਦੇ ਆ ਜੀ ਸੋਨਾਲੀਕਾ ਸੱਠ ਦਾ, ਦੋ ਹਜ਼ਾਰ ਵੀਹ ਮਾਡਲ ਆ ਜੀ, ਥ੍ਰੀ ਸਪੀਡ ਟਰੈਕਟਰ ਆ ਜੀ ਜਿਹੜਾ ਇਹ ਦੋ ਹਜ਼ਾਰ ਵੀਹ ਮਾਡਲ ਆ ਤੇ ਛੇ ਲੱਖ ਪਚਵੰਜਾ ਹਜ਼ਾਰ ਰੁਪਈਆ ਇਸ ਦੀ ਡਿਮਾਂਡ ਆ। ਜੇਕਰ ਆਪਾਂ ਟਾਇਰਾਂ ਦੀ ਕੰਡੀਸ਼ਨ ਵੇਖੀਏ ਤਾਂ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਆ ਚਾਰੇ ਟਾਇਰਾਂ ਦੀ, ਤੇ ਊਂ ਵੀ ਰੰਗ ਬੰਨ ਲਓ ਟਰੈਕਟਰ ਬਹੁਤ ਹੀ ਸਾਫ਼ ਕੰਡੀਸ਼ਨ ਦਾ ਜੀ। ਲਓ ਵੀ ਦੋਸਤੋ, ਅਗਲਾ ਟਰੈਕਟਰ ਆ ਗਿਆ ਜੀ ਜੌਂਡੀਅਰ ਇਕਵੰਜਾ ਜ਼ੀਰੋ ਤਿੰਨ, ਦੋ ਹਜ਼ਾਰ ਨੌ ਮਾਡਲ ਆ, ਦੋ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਡਿਮਾਂਡ ਆ ਜੀ। ਬਾਰਾਂ ਦੇ ਟਾਇਰਾਂ 'ਚ ਟਰੈਕਟਰ ਆ ਜੀ ਇਹ। ਟਰੈਕਟਰ ਬਹੁਤ ਹੀ ਸਾਫ਼ ਕੰਡੀਸ਼ਨ ਦਾ ਜੀ, ਤੇ ਬਾਕੀ ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਆ। ਲਓ ਜੀ, ਅਗਲਾ ਟਰੈਕਟਰ ਆ ਗਿਆ ਜੀ swaraj ਸੱਤ ਸੌ ਚੌਵੀ, ਇਹ ਹੈਗਾ ਜੀ ਮਾਡਲ ਛਿਆਨਵੇਂ ਆ ਜੀ, ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ ਡਿਮਾਂਡ ਆ। ਟਾਇਰ ਬਿਲਕੁਲ ਪਿਛਲੇ ਨਵੇਂ ਆ ਤੇ ਅਗਲੇ ਵੀ ਬਿਲਕੁਲ ਨਵਿਆਂ ਵਰਗੇ ਆ। ਝਾਰਖੰਡ ਦਾ ਨੰਬਰ ਹੈ ਜੀ ਇਹਦਾ। ਅਗਲਾ ਟਰੈਕਟਰ ਆ ਗਿਆ ਜੀ ਅਰਜਨ, ਦੋ ਹਜ਼ਾਰ ਤਿੰਨ ਮਾਡਲ ਆ ਤੇ ਦੋ ਲੱਖ ਤੇ ਸੱਤਰ ਹਜ਼ਾਰ ਰੁਪਈਆ ਡਿਮਾਂਡ ਆ। ਜੇਕਰ ਟਾਇਰਾਂ ਦੀ ਕੰਡੀਸ਼ਨ ਕਰੀਏ ਤਾਂ ਟਾਇਰ ਇਹਦੇ ਥੋ ਘਸੇ ਹੀ ਆ ਚਾਰੇ। ਤੇ ਅਗਲਾ ਟਰੈਕਟਰ ਆ ਗਿਆ ਜੀ ਜੌਂਡੀਅਰ ਇਕਵੰਜਾ ਜ਼ੀਰੋ ਤਿੰਨ, ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ, ਦੋ ਹਜ਼ਾਰ ਨੌ ਮਾਡਲ ਹੈ, ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਲਓ ਜੀ, ਅਗਲਾ ਟਰੈਕਟਰ ਆ ਗਿਆ swaraj ਸੱਤ ਸੌ ਪੈਂਤੀ ਐਫ ਈ, ਚੁਰਾਨਵੇਂ ਮਾਡਲ ਆ, ਡੇਢ ਲੱਖ ਰੁਪਈਆ ਡਿਮਾਂਡ ਹੈ ਜੀ। ਤੇ ਟਾਇਰਾਂ ਦੀ ਕੰਡੀਸ਼ਨ ਵੇਖ ਕੇ ਤਾਂ ਅੱਧਿਆਂ ਤੋਂ ਹੀ ਜ਼ਿਆਦਾ ਟਾਇਰ ਪਏ ਆ, ਯਾਨੀ ਕਿ ਸੱਤਰ ਅੱਸੀ ਪੈਸੇ ਮੰਨਦੇ ਆ। ਅਗਲਾ ਟਰੈਕਟਰ ਆ ਗਿਆ ਜੀ ਫਾਰਮ ਸੱਠ ਦਾ, ਇਹ ਹੈਗਾ ਜੀ ਅਠਾਨਵੇਂ ਮਾਡਲ ਆ ਜੀ, ਦੋ ਲੱਖ ਤੇ ਛੱਤੀ ਹਜ਼ਾਰ ਰੁਪਈਆ ਬਾਈ ਦੀ ਡਿਮਾਂਡ ਆ ਜੀ। ਟਾਇਰ ਦੀ ਕੰਡੀਸ਼ਨ ਵੀ ਬਿਲਕੁਲ ਓਕੇ ਆ ਜੀ ਤੇ ਟਰੈਕਟਰ ਦੀ ਕੰਡੀਸ਼ਨ ਵੀ ਬਿਲਕੁਲ ਓਕੇ। ਅਗਲਾ ਟਰੈਕਟਰ ਆ ਗਿਆ ਜੀ ਅਰਜਨ, ਦੋ ਹਜ਼ਾਰ ਸੱਤ ਮਾਡਲ ਆ ਜੀ, ਦੋ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ, ਡੀ I tractor ਆ ਜੀ, ਛੇ ਸੌ ਪੰਜ ਜੀ। ਉਸ ਤੋਂ ਬਾਅਦ ਅਗਲਾ ਆ ਗਿਆ ਜੀ ਜੌਂਡੀਅਰ ਪੰਜਾਹ ਸੱਠ ਈ। ਜੇਕਰ ਟਰੈਕਟਰ ਦੀ ਕੰਡੀਸ਼ਨ ਵੇਖੀਏ ਤਾਂ ਬਹੁਤ ਹੀ ਸਾਫ਼ ਆ, ਟਾਇਰਾਂ ਦੀ ਕੰਡੀਸ਼ਨ ਵੀ ਬਹੁਤ ਸਾਫ਼ ਆ ਜੀ। ਦੋ ਹਜ਼ਾਰ ਵੀਹ ਮਾਡਲ ਆ ਜੀ, ਚਾਰ ਲੱਖ ਤੇ ਸੱਤਰ ਹਜ਼ਾਰ ਰੁਪਈਆ ਡਿਮਾਂਡ ਆ ਜੀ ਇਸ ਟਰੈਕਟਰ ਦੀ। ਉੱਚਾ ਮਾਡਲ ਹੀ ਟਰੈਕਟਰ ਆ ਗਿਆ ਜੀ ਇਹ। ਅਗਲਾ ਟਰੈਕਟਰ ਆ ਗਿਆ ਜੀ swaraj ਸੱਤ ਸੌ ਪੈਂਤੀ, ਛਿਆਨਵੇਂ ਮਾਡਲ ਆ, ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਇਸ ਦੀ ਡਿਮਾਂਡ ਆ ਜੀ। ਉਸ ਤੋਂ ਬਾਅਦ ਜੀ ਇਸ ਬਾਈ ਦੇ ਟਰੈਕਟਰ ਦੀ ਬਹੁਤ ਹੀ ਜ਼ਿਆਦਾ ਡਿਮਾਂਡ ਸੀਗੀ, ਬਾਈਆਂ ਨੇ ਕਮੈਂਟ ਵੀ ਕੀਤੇ ਸੀਗੇ ਵੀ ਤਰਵੰਜਾ ਦਸ ਫੋਰ ਬਾਈ ਫੋਰ ਦੀ ਵੀਡੀਓ ਜ਼ਰੂਰ ਲੈ ਕੇ ਆਇਓ। ਲਓ ਬਾਈ ਜੀ, ਮੋਗਾ ਮੰਡੀ ਤੇ ਸਿਰਫ ਸਾਨੂੰ ਇੱਕ ਹੀ ਟਰੈਕਟਰ ਮਿਲਿਆ ਜੀ, ਦੋ ਹਜ਼ਾਰ ਸੋਲਾਂ ਮਾਡਲ ਆ, ਸੱਤ ਲੱਖ ਤੇ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ ਜੀ, ਫੋਰ ਬਾਈ ਫੋਰ ਟਰੈਕਟਰ ਆ ਜੀ ਇਹ। ਤੇ ਇਹਦੀ ਡਿਮਾਂਡ ਸੀਗੀ, ਸਾਨੂੰ ਕਮੈਂਟ ਦੇ ਵਿੱਚ ਵੀ ਆਇਆ ਸੀਗਾ ਮੈਸੇਜ, ਤੇ ਜ਼ਰੂਰ ਵੀ ਵੀਡੀਓ ਲੈ ਕੇ ਆਇਓ ਜੀ। ਮੋਗੇ ਮੰਡੀ ਦੇ ਵਿੱਚ ਸਿਰਫ ਇੱਕ ਹੀ ਟਰੈਕਟਰ ਹੈ ਜੀ ਇਹ। ਅਗਲਾ ਟਰੈਕਟਰ ਆ ਗਿਆ ਜੀ ਸੋਨਾਲੀਕਾ ਸੱਠ ਦਾ ਜੀ, ਦੋ ਹਜ਼ਾਰ ਸਤਾਰਾਂ ਮਾਡਲ ਆ ਤੇ ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ। ਟਾਇਰ ਤੇ ਟਾਇਰਾਂ ਲੋ ਵੀ ਕੰਡੀਸ਼ਨ ਓਕੇ ਹੈ ਜੀ।
ਉਹ ਪੰਜਾਹ ਸੀ।
ਅਗਲਾ ਟਰੈਕਟਰ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਵੀਹ ਮਾਡਲ ਆ, ਪੰਜ ਲੱਖ ਤੇ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈ ਜੀ। ਜੇਕਰ ਆਪਾਂ ਟਾਇਰਾਂ ਦੀ ਤੇ ਇੰਜਨ ਦੀ ਕੰਡੀਸ਼ਨ ਵੇਖੀਏ ਤਾਂ ਬਹੁਤ ਹੀ ਸਾਫ਼ ਹੈ ਜੀ। ਅਗਲਾ ਟਰੈਕਟਰ ਆ ਗਿਆ ਜੀ ਅਰਜਨ, ਦੋ ਹਜ਼ਾਰ ਨੌ ਮਾਡਲ ਆ, ਤਿੰਨ ਲੱਖ ਤੇ ਪਝੱਤਰ ਹਜ਼ਾਰ ਰੁਪਏ ਇਸ ਦੀ ਡਿਮਾਂਡ ਹੈ ਜੀ। ਇਹਦੇ ਰੇਡੀਅਲ ਟਾਇਰ ਹੈ ਜੀ, ਪਿਛਲੇ ਜਿਹੜੇ ਆ ਟਾਇਰ ਆ ਉਹ ਰੇਡੀਅਲ ਟਾਇਰ ਆ ਜੀ। ਅਗਲਾ ਟਰੈਕਟਰ ਆ ਗਿਆ ਜੀ ਛੱਤੀ ਤੀਹ ਨਿਊ ਹਾਈਲੈਂਡ ਵਾਲਿਆਂ ਦਾ, ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ। ਦੋ ਹਜ਼ਾਰ ਦਸ ਮਾਡਲ ਆ, ਤਿੰਨ ਲੱਖ ਤੇ ਸੱਠ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਹੈ ਜੀ। ਬਾਕੀ ਤੁਸੀਂ ਵੀਡੀਓ ਦੇ ਵਿੱਚ ਕੰਡੀਸ਼ਨ ਵੇਖ ਸਕਦੇ ਹੋ ਜੀ ਆਪੀ। ਅਗਲਾ ਟਰੈਕਟਰ ਆ ਗਿਆ ਜੀ ਅਰਜਨ ਪੰਜ ਸੌ ਪਚਵੰਜਾ ਡੀ I, ਇਹਦੇ ਵੀ ਟਾਇਰ ਜਿਹੜੇ ਰੇਡੀਅਲ ਆ ਮਗਰਲੇ ਜੀ। ਦੋ ਹਜ਼ਾਰ ਪੰਜ ਮਾਡਲ ਆ ਤੇ ਦੋ ਲੱਖ ਤੇ ਸੱਤਰ ਹਜ਼ਾਰ ਰੁਪਏ ਡਿਮਾਂਡ ਹੈ ਜੀ। ਅਗਲਾ ਟਰੈਕਟਰ ਆ ਗਿਆ ਜੀ ਸਵਰਾਜ ਸੱਤ ਸੌ ਪੈਂਤੀ ਐਫ ਈ, ਤਰਾਨਵੇਂ ਮਾਡਲ ਹੈ ਜੀ, ਇੱਕ ਲੱਖ ਤੇ ਚਾਲੀ ਹਜ਼ਾਰ ਰੁਪਏ ਬਾਈ ਦੀ ਡਿਮਾਂਡ ਹੈ ਜੀ। ਉਸ ਤੋਂ ਬਾਅਦ ਅਗਲਾ ਟਰੈਕਟਰ ਆ ਗਿਆ ਜੀ ਮੈਸੀ ਦੋ ਸੌ ਇਕਿਆਲੀ ਡੀ I, ਦੋ ਹਜ਼ਾਰ ਮਾਡਲ ਆ ਜੀ ਪੂਰਾ, ਦੋ ਲੱਖ ਤੇ ਪੱਚੀ ਹਜ਼ਾਰ ਰੁਪਏ ਡਿਮਾਂਡ ਹੈ ਜੀ। ਅਗਲਾ ਟਰੈਕਟਰ ਆ ਗਿਆ ਜੀ ਸਵਰਾਜ ਸੱਤ ਸੌ ਪੈਂਤੀ ਐਫ ਈ, ਇਹ ਨੜਿਨਵੇਂ ਮਾਡਲ ਆ ਜੀ, ਇੱਕ ਲੱਖ ਤੇ ਅੱਸੀ ਹਜ਼ਾਰ ਰੁਪਏ ਡਿਮਾਂਡ ਹੈ ਜੀ, ਪੰਜ ਗੇਅਰ ਤੇ ਪੰਪ ਬਾਹਰ। ਅਗਲਾ ਟਰੈਕਟਰ ਆ ਗਿਆ ਜੀ ਮਹਿੰਦਰਾ ਚਾਰ ਸੌ ਪਝੱਤਰ ਡੀ I, ਇਹ ਹੈਗਾ ਜੀ ਸਤਾਨਵੇਂ ਮਾਡਲ ਆ ਜੀ, ਇੱਕ ਲੱਖ ਤੇ ਅੱਸੀ ਹਜ਼ਾਰ ਰੁਪਏ ਇਸ ਦੀ ਡਿਮਾਂਡ ਆ ਜੀ। ਉਸ ਤੋਂ ਬਾਅਦ ਅਗਲਾ ਟਰੈਕਟਰ ਆ ਗਿਆ ਜੀ ਫਾਰਮ ਸੱਠ, ਸਤਾਨਵੇਂ ਮਾਡਲ ਆ ਤੇ ਦੋ ਲੱਖ ਰੁਪਏ ਦੀ ਡਿਮਾਂਡ ਆ। ਫਰੰਟ ਟਾਇਰ ਨਵੇਂ ਆ ਜੀ, ਬੈਕ ਟਾਇਰ ਅੱਧਿਓਂ ਜ਼ਿਆਦਾ ਪਏ ਆ। ਹਾਂਜੀ ਦੋਸਤੋ, ਅਗਲਾ ਟਰੈਕਟਰ ਆ ਗਿਆ ਜੀ ਪੱਚੀ ਗਿਆਰਾਂ ਜੀ, ਛਿਆਸੀ ਮਾਡਲ ਹੈ ਜੀ, ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਆ ਜੀ। ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ, ਡੈਕ ਡੁੱਕ ਬਹੁਤ ਵਧੀਆ ਤੇ ਹੁੱਡ ਵਾਲੀ ਛੱਤਰੀ ਲੱਗੀ ਹੈ ਜੀ। ਬਾਕੀ ਆਪਾਂ ਬਾਈ ਤੋਂ ਜਾਣਕਾਰੀ ਲੈਂਦੇ ਹਾਂ ਵੀ ਜੋ ਵੀ ਸਮਾਨ ਇਸ ਦੇ ਲੱਗਿਆ ਜੀ ਉਹ ਨਾਲ ਹੀ ਦਿਓਗੇ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਜੀ?
ਨਿਰਭੈ ਸਿੰਘ।
ਨਿਰਭੈ ਸਿੰਘ ਬਾਈ ਦਾ ਨਾਮ ਹੈ ਜੀ। ਬਾਈ ਜੀ ਮੋਬਾਈਲ ਨੰਬਰ ਜੀ?
ਅਠਾਨਵੇਂ ਅੱਠ ਸੌ ਅਠਾਸੀ ਤੇਰਾਂ ਛੇ ਸੌ।
ਅਠਾਨਵੇਂ ਅੱਠ ਸੌ ਅਠਾਸੀ ਤੇਰਾਂ ਛੇ ਸੌ। ਬਾਈ ਜੀ ਜੋ ਆ ਡੈਕ ਡੁੱਕ ਨਾਲ ਲੱਗੀ ਹੈ ਜੀ, ਇਹ ਸਾਰਾ ਇਸੇ ਰੇਟ 'ਚ ਮਿਲੂਗਾ ਜੀ?
ਹਾਂਜੀ, ਇਸੇ ਰੇਟ ਤੇ।
ਠੀਕ ਹੈ ਬਾਈ ਜੀ, ਜੋ ਵੀ ਤੁਸੀਂ ਟਰੈਕਟਰ ਦਾ ਵੀਡੀਓ ਦੇ ਵਿੱਚ ਕੰਡੀਸ਼ਨ। ਹਾਂਜੀ,
ਡੀ ਆਈ ਹੋਇਆ ਵਿਆ।
ਡੀ ਆਈ ਹੋਇਆ ਹੋਇਆ ਜੀ ਟਰੈਕਟਰ। ਜਿਵੇਂ ਵੀ ਟਰੈਕਟਰ ਹੈਗਾ ਜੀ, ਇਹ ਵੀਡੀਓ ਦੇ ਵਿੱਚ ਤੁਸੀਂ ਵੇਖ ਸਕਦੇ ਆ, ਕੋਈ ਬਾਈ ਨੇ ਛਤਰੀ ਨਹੀਂ ਲਾਉਣੀ, ਕੋਈ ਡੈਕ ਨਹੀਂ ਲਾਉਣਾ, ਸਾਰਾ ਟਰੈਕਟਰ ਇਸੇ ਹਿਸਾਬ ਨਾਲ ਹੀ ਤੁਹਾਨੂੰ ਮਿਲੂਗਾ ਜੀ। ਅਗਲਾ ਟਰੈਕਟਰ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ ਜੀ, ਦੋ ਹਜ਼ਾਰ ਗਿਆਰਾਂ ਮਾਡਲ ਆ, ਤਿੰਨ ਲੱਖ ਤੇ ਅੱਸੀ ਹਜ਼ਾਰ ਰੁਪਏ ਡਿਮਾਂਡ ਆ ਜੀ ਇਸ ਟਰੈਕਟਰ ਦੀ। ਟਾਇਰਾਂ ਦੀ ਕੰਡੀਸ਼ਨ ਵੇਖੋਗੇ ਤਾਂ ਬਹੁਤ ਹੀ ਸਾਫ਼ ਸੁਥਰੀ ਹੈ ਜੀ। ਹਾਂਜੀ ਦੋਸਤੋ, ਅਗਲਾ ਟਰੈਕਟਰ ਆ ਗਿਆ ਜੀ ਉਨਾਹਠ ਗਿਆਰਾਂ, ਇਹ ਹੈਗਾ ਜੀ ਅਠਾਨਵੇਂ ਮਾਡਲ ਆ, ਦੋ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ ਜੀ। ਜੇ ਆਪਾਂ ਬੈਕ ਟਾਇਰ ਵੇਖੀਏ ਤਾਂ ਬਿਲਕੁਲ ਨਵੇਂ ਆ ਜੀ, ਤੇ ਜੋ ਫਰੰਟ ਵਾਲੇ ਟਾਇਰ ਆ ਜੀ ਘਸੇ ਹੋਏ ਆ ਜੀ ਟਾਇਰ। ਅਗਲਾ ਟਰੈਕਟਰ ਆ ਗਿਆ ਜੀ ਮਹਿੰਦਰਾ ਡੀ I, ਤੇ ਡੀ ਆਈ ਇੰਜਨ ਹੋਇਆ ਜੀ ਇਹਦਾ। ਇਹ ਹੈਗਾ ਜੀ ਤਰਾਸੀ ਮਾਡਲ ਹੈ, ਇੱਕ ਲੱਖ ਤੇ ਵੀਹ ਹਜ਼ਾਰ ਰੁਪਏ ਡਿਮਾਂਡ ਹੈ ਜੀ। ਬਾਕੀ ਤੁਸੀਂ ਟਰੈਕਟਰ ਦੀ ਕੰਡੀਸ਼ਨ ਵੀਡੀਓ ਦੇ ਵਿੱਚ ਵੇਖ ਸਕਦੇ ਹੋ। ਅਗਲਾ ਆ ਗਿਆ ਜੀ ਟਰੈਕਟਰ ਡੀ I ਪੰਜ ਸੌ ਪਝੱਤਰ ਮਹਿੰਦਰਾ ਵਾਲਿਆਂ ਦਾ, ਇਹ ਹੈਗਾ ਜੀ ਬਾਨਵੇਂ ਮਾਡਲ ਹੈ ਜੀ, ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਇਸ ਦੀ ਡਿਮਾਂਡ ਹੈ ਜੀ। ਉਸ ਤੋਂ ਬਾਅਦ ਅਗਲਾ ਟਰੈਕਟਰ ਆ ਗਿਆ ਜੀ ਫਾਰਮ ਸੱਠ, ਦੋ ਹਜ਼ਾਰ ਚਾਰ ਮਾਡਲ ਹੈ ਜੀ, ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਇਸ ਦੀ ਡਿਮਾਂਡ ਹੈ ਜੀ। ਲਓ ਵੀ ਦੋਸਤੋ, ਅਗਲਾ ਟਰੈਕਟਰ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ ਜੀ, ਦੋ ਹਜ਼ਾਰ ਤਿੰਨ ਮਾਡਲ ਹੈ ਜੀ, ਦੋ ਲੱਖ ਤੇ ਪਚਾਸੀ ਹਜ਼ਾਰ ਰੁਪਏ ਇਸ ਦੀ ਡਿਮਾਂਡ ਹੈ ਜੀ। ਉਸ ਤੋਂ ਬਾਅਦ ਅਗਲਾ ਆ ਗਿਆ ਜੀ ਡੀ I ਪੰਜ ਸੌ ਪਚਾਸੀ, ਅਠਾਨਵੇਂ model, Punjab number, double clutch, ਇੱਕ ਲੱਖ ਤੇ ਨੱਬੇ ਹਜ਼ਾਰ ਰੁਪਏ ਇਸ ਦੀ ਡਿਮਾਂਡ ਹੈ। ਉਸ ਤੋਂ ਬਾਅਦ ਆ ਗਿਆ ਨਿਊ ਹਾਲੈਂਡ ਪਚਵੰਜਾ ਸੌ, ਇਹ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ ਤੇ ਤਿੰਨ ਲੱਖ ਤੇ ਵੀਹ ਹਜ਼ਾਰ ਰੁਪਏ ਡਿਮਾਂਡ ਹੈ ਜੀ ਇਸ ਟਰੈਕਟਰ ਦੀ।
ਦੋ ਪੈਂਹਠ।
ਉਸ ਤੋਂ ਬਾਅਦ ਅਗਲਾ ਟਰੈਕਟਰ ਆ ਗਿਆ ਜੀ ਸੋਨਾਲੀਕਾ ਡੀ I ਸੱਤ ਸੌ ਪੰਜਾਹ ਦਾ, ਦੋ ਹਜ਼ਾਰ ਇੱਕ ਮਾਡਲ ਆ ਤੇ ਦੋ ਲੱਖ ਤੇ ਪੈਂਹਠ ਹਜ਼ਾਰ ਰੁਪਏ ਬਾਈ ਦੀ ਡਿਮਾਂਡ ਹੈ ਜੀ। ਜੇਕਰ ਆਪਾਂ ਟਾਇਰਾਂ ਦੀ ਕੰਡੀਸ਼ਨ ਵੇਖੀਏ, ਚੌਦਾਂ ਦੇ ਟਾਇਰ ਆ ਜੀ ਇਹਦੇ ਬੈਕ ਵਾਲੇ ਤੇ ਬਿਲਕੁਲ ਹੀ ਚਾਰੇ ਟਾਇਰ ਨਵੀਂ ਕੰਡੀਸ਼ਨ ਦੇ ਵਿੱਚ ਹੈ ਜੀ। ਲਓ ਵੀ ਦੋਸਤੋ, ਅਗਲਾ ਟਰੈਕਟਰ ਆ ਗਿਆ ਜੀ ਪੰਜ ਸੌ ਪਝੱਤਰ ਮਹਿੰਦਰਾ ਵਾਲਿਆਂ ਦਾ। ਇਹ ਹੈਗਾ ਜੀ ਪਚਾਸੀ ਮਾਡਲ ਹੈ, ਇੱਕ ਲੱਖ ਤੇ ਵੀਹ ਹਜ਼ਾਰ ਰੁਪਏ ਡਿਮਾਂਡ ਆ, ਡੀ I ਚਾਰ ਸੌ ਚੁਤਾਲੀ ਹੋਇਆ ਹੋਇਆ ਜੀ। ਉਸ ਤੋਂ ਬਾਅਦ ਅਗਲਾ ਟਰੈਕਟਰ ਆ ਗਿਆ ਜੀ ਮਹਿੰਦਰਾ ਡੀ I ਦੋ ਸੌ ਪੈਂਹਠ, ਛਿਆਨਵੇਂ ਮਾਡਲ ਹੈ ਜੀ, ਇੱਕ ਲੱਖ ਤੇ ਤਰਵੰਜਾ ਹਜ਼ਾਰ ਰੁਪਏ ਇਸ ਦੀ ਡਿਮਾਂਡ ਹੈ ਜੀ। ਉਸ ਤੋਂ ਬਾਅਦ ਅਗਲਾ ਟਰੈਕਟਰ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਗਿਆਰਾਂ ਮਾਡਲ ਆ, ਤਿੰਨ ਲੱਖ ਤੇ ਅੱਸੀ ਹਜ਼ਾਰ ਰੁਪਏ ਇਸ ਦੀ ਡਿਮਾਂਡ ਹੈ ਜੀ। ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਹੈ ਜੀ। ਉਸ ਤੋਂ ਬਾਅਦ ਅਗਲਾ ਆ ਗਿਆ ਜੀ ਸਵਰਾਜ ਸੱਤ ਸੌ ਚੁਤਾਲੀ, ਦੋ ਹਜ਼ਾਰ ਚਾਰ ਮਾਡਲ ਹੈ ਜੀ, ਦੋ ਲੱਖ ਤੇ ਚਾਲੀ ਹਜ਼ਾਰ ਰੁਪਏ ਡਿਮਾਂਡ ਹੈ ਜੀ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਇਸ ਦੀ ਵੇਖ ਸਕਦੇ ਹੋ। ਉਸ ਤੋਂ ਬਾਅਦ ਅਗਲਾ ਟਰੈਕਟਰ ਆ ਗਿਆ ਜੀ ਅਰਜਨ ਨੀਵੋ, ਦੋ ਹਜ਼ਾਰ ਸੋਲਾਂ ਮਾਡਲ ਹੈ ਜੀ ਤੇ ਪੰਜ ਲੱਖ ਤੇ ਪਝੱਤਰ ਹਜ਼ਾਰ ਰੁਪਏ ਡਿਮਾਂਡ ਹੈ ਜੀ। ਟਾਇਰਾਂ ਦੀ ਕੰਡੀਸ਼ਨ ਜੇ ਬੈਕ ਵਾਲੇ ਟਾਇਰ ਵੇਖੀਏ ਤਾਂ ਬਿਲਕੁਲ ਨਵੇਂ ਆ ਜੀ, ਅਗਲੇ ਟਾਇਰ ਅੱਧਿਆਂ ਤੋਂ ਜ਼ਿਆਦਾ ਹੀ ਪਏ। ਉਸ ਤੋਂ ਬਾਅਦ ਅਗਲਾ ਆ ਗਿਆ ਟਰੈਕਟਰ ਜੀ ਮਹਿੰਦਰਾ ਪੰਜ ਸੌ ਪਝੱਤਰ ਡੀ I, ਇਹ ਹੈਗਾ ਜੀ ਮਾਡਲ ਅਠਾਨਵੇਂ, ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਇਸ ਦੀ ਡਿਮਾਂਡ ਹੈ। ਹਾਂਜੀ ਬਾਈ ਜੀ, ਅਗਲਾ ਟਰੈਕਟਰ ਆ ਗਿਆ ਜੀ ਮਹਿੰਦਰਾ ਪੰਜ ਸੌ ਪਝੱਤਰ ਡੀ I ਤੇ ਇਹ ਟਰੈਕਟਰ ਦਾ ਜਿਹੜਾ ਮਾਡਲ ਹੈਗਾ ਜੀ ਦੋ ਹਜ਼ਾਰ ਪੰਜ ਮਾਡਲ ਆ, ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਹੈ ਜੀ ਇਸ ਟਰੈਕਟਰ ਦੀ। ਤੇ ਉਸ ਤੋਂ ਬਾਅਦ ਆ ਗਿਆ ਜੀ ਮਹਿੰਦਰਾ ਦੋ ਸੌ ਪਝੱਤਰ ਡੀ I, ਇਹ ਦੋ ਹਜ਼ਾਰ ਮਾਡਲ ਹੈ ਜੀ, ਇੱਕ ਲੱਖ ਤੇ ਅੱਸੀ ਹਜ਼ਾਰ ਰੁਪਏ ਡਿਮਾਂਡ ਹੈ। ਇਹ ਜਿਹੜੇ ਟਰੈਕਟਰ ਤੁਸੀਂ ਦੇਖ ਰਹੇ ਆ ਜੀ, ਇਹ ਇੱਕ ਹੀ ਬਾਈ ਦੇ ਟਰੈਕਟਰ ਆ, ਇਹ ਅਰਜਨ ਤੋਂ ਲੈ ਕੇ ਮਹਿੰਦਰਾ ਦੋ ਸੌ ਪਝੱਤਰ ਤੱਕ ਜੀ।
ਤਲਵੰਡੀ ਜਾਈ, ਤਲਵੰਡੀ ਤੈਨੂੰ ਮੇਲਾ।
ਇਹ ਬਾਈ ਦਾ ਆਪਾਂ ਨੰਬਰ ਵੀ ਪੁੱਛਦੇ ਆ। ਇੱਧਰ ਵੀ ਬਾਈ ਤੁਹਾਡੇ ਹੀ ਹੈ?
ਸਾਰੇ ਆਪਣੇ।
ਆਹ ਬਾਈ ਦੇ ਜਿੰਨੀ ਨਿਗਾਹ ਵੱਜਦੀ ਹੈ ਜੀ ਤੁਹਾਨੂੰ ਵੀਡੀਓ ਦੇ ਵਿੱਚ, ਇਹ ਸਾਰੇ ਇੱਕ ਹੀ ਬਾਈ ਦੇ ਟਰੈਕਟਰ ਆ ਜੀ। ਤੇ ਚਲੋ ਆਪਾਂ ਬਾਈ ਦਾ ਨੰਬਰ ਵੀ ਪੁੱਛਦੇ ਆ, ਪਿੰਡ ਵੀ ਪੁੱਛਦੇ ਆ ਜੀ। ਕਿਹੜਾ ਪਿੰਡ ਬਾਈ ਆਪਣਾ?
ਆਪਣਾ ਪਿੰਡ ਦੌਲੇ ਵਾਲਾ।
ਦੌਲੇ ਵਾਲਾ ਪਿੰਡ ਹੈ ਜੀ। ਬਾਈ ਦਾ ਨੰਬਰ ਹੀ ਅਠਾਨਵੇਂ ਇੱਕ ਸੌ ਚਾਲੀ
ਅਠਾਨਵੇਂ ਇੱਕ ਸੌ ਚਾਲੀ ਚੌਂਤੀ ਇੱਕ ਸੌ ਬਿਆਸੀ।
ਚੌਂਤੀ ਇੱਕ ਸੌ ਬਿਆਸੀ ਜੀ, ਇਹ ਬਾਈ ਦਾ ਨੰਬਰ ਹੈ ਜੀ। ਜੇਕਰ ਬਾਈ ਨੇ ਜਿੰਨੇ ਵੀ ਆਪਣੇ ਆ ਵੀਡੀਓ ਦੇ ਵਿੱਚ ਇੱਥੋਂ ਮਹਿੰਦਰਾ ਦੋ ਸੌ ਪਝੱਤਰ ਡੀ I ਤੋਂ ਲੈ ਕੇ ਦੋ ਸੌ ਪੰਜ ਸੌ ਪਝੱਤਰ ਤੇ ਪੰਜ ਸੌ ਪਝੱਤਰ ਅਰਜਨ, ਸਵਰਾਜ ਸੱਤ ਸੌ ਚੁਤਾਲੀ, ਸਵਰਾਜ ਅੱਠ ਸੌ ਪਚਵੰਜਾ ਤੇ ਮਹਿੰਦਰਾ ਦੋ ਸੌ ਪਝੱਤਰ ਤੇ ਪੰਜ ਸੌ ਪਝੱਤਰ, ਇੱਥੋਂ ਤੱਕ ਇਹ ਬਾਈ ਦਾ।
ਪੈਦਲ ਮੈਸੀ ਦਾ ਵੀ ਦਾ ਉਹ ਮੈਸੀ ਖੜਾ ਇੱਕ ਪਰੇ।
ਹਾਂਜੀ, ਇੱਕ ਸਪੈਸ਼ਲ ਮੈਸੀ ਵੀ ਖੜਾ ਜੀ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਉਹ ਵੀ ਇਸ ਬਾਈ ਦਾ ਹੀ ਟਰੈਕਟਰ ਹੈ ਜੀ। ਤੇ ਜੋ ਵੀ ਬਾਈ ਨੇ ਟਰੈਕਟਰ ਖਰੀਦਣੇ ਹੋਣ ਜੀ, ਇਹ ਹੈਗਾ ਜੀ ਬਹੱਤਰ ਮਾਡਲ ਹੈ ਜੀ, ਇੱਕ ਲੱਖ ਤੇ ਅੱਠ ਹਜ਼ਾਰ ਰੁਪਏ ਇਸ ਦੀ ਡਿਮਾਂਡ ਹੈ ਜੀ। ਤੇ ਜੇਕਰ ਬਾਈ ਨੇ ਕੋਈ ਵੀ ਟਰੈਕਟਰ ਇਹਨਾਂ ਚੋਂ ਲੈਣਾ ਹੋਵੇ ਤਾਂ ਕੰਟੈਕਟ ਬਾਈ ਨਾਲ ਕਰ ਸਕਦਾ ਜੀ। ਹਾਂਜੀ, ਅਗਲਾ ਟਰੈਕਟਰ ਆ ਗਿਆ ਜੀ ਜੌਂਡੀਅਰ ਤਰਵੰਜਾ ਦਾ ਸੀ, ਦੋ ਹਜ਼ਾਰ ਨੌ ਮਾਡਲ ਆ ਜੀ, ਚਾਰ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਹੈ ਜੀ। ਟਾਇਰਾਂ ਦੀ ਕੰਡੀਸ਼ਨ ਬਿਲਕੁਲ ਹੀ ਓਕੇ ਹੈ ਜੀ। ਬਾਕੀ ਇਹ ਕਾਲੇ ਢਿੱਡ ਵਾਲੇ ਟਰੈਕਟਰਾਂ ਦੀ ਡਿਮਾਂਡ ਥੋੜ੍ਹੀ ਜਿਹੀ ਜ਼ਿਆਦਾ ਜੀ।
ਲਓ ਜੀ, ਉਸ ਤੋਂ ਬਾਅਦ ਆ ਗਿਆ ਸਵਰਾਜ ਅੱਠ ਸੌ ਪਚਵੰਜਾ। ਤੁਹਾਨੂੰ ਮਾਡਲ ਵੀ ਦੱਸਦੇ ਆਂ ਤੇ ਕੰਡੀਸ਼ਨ ਵੀ ਦੱਸਦੇ ਆਂ ਟਰੈਕਟਰ ਦੀ। ਰੰਗ ਬੰਨ ਵੱਲੋਂ ਟਰੈਕਟਰ ਸਾਫ਼ ਆ ਤੇ ਮਾਡਲ ਦੋ ਹਜ਼ਾਰ ਦਸ ਆ, ਤਿੰਨ ਲੱਖ ਪਚਵੰਜਾ ਹਜ਼ਾਰ ਰੁਪਈਆ ਡਿਮਾਂਡ ਆ ਜੀ ਇਸ ਟਰੈਕਟਰ ਦੀ। ਉਹਦੇ ਨਾਲ ਆ ਗਿਆ ਜੀ sonalika ਸੱਠ, ਮਾਡਲ ਅਠਾਰਾਂ, ਪੰਜ ਲੱਖ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਆ। ਰੰਗ ਬੰਨ ਓਕੇ ਆ, ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਓਕੇ ਆ। ਉਸ ਦੇ ਨਾਲ ਆ ਗਿਆ ਨਿਊ ਹਾਲੈਂਡ ਛੱਤੀ ਤੀਹ, ਇੰਜ ਲੱਗਦਾ ਜਿਵੇਂ ਟਰੈਕਟਰ ਏਜੰਸੀ ਚੋਂ ਕਢਵਾਇਆ ਹੁੰਦਾ। ਮਾਡਲ ਵੀ ਉੱਚਾ ਕਾਫੀ ਬਾਈ ਜੀ, ਦੋ ਹਜ਼ਾਰ ਇੱਕੀ ਮਾਡਲ ਆ, ਸੱਤ ਲੱਖ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਆ ਇਸ ਟਰੈਕਟਰ ਦੀ। ਚਾਰੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਆ। ਉਸ ਦੇ ਨਾਲ ਆ ਗਿਆ ਜੀ ਫਾਰਮ ਸੱਠ, ਦੋ ਹਜ਼ਾਰ ਪੰਜ ਮਾਡਲ ਆ, ਤਿੰਨ ਲੱਖ ਦਸ ਹਜ਼ਾਰ ਰੁਪਈਆ ਡਿਮਾਂਡ ਆ। ਟਾਇਰ ਵੀ ਬਿਲਕੁਲ ਓਕੇ ਨੇ ਤੇ ਰੰਗ ਬੰਨ ਵੱਲੋਂ ਵੀ ਟਰੈਕਟਰ ਬਿਲਕੁਲ ਓਕੇ ਪਿਆ ਇਹ। ਉਸ ਦੇ ਬਾਅਦ ਆ ਗਿਆ ਜੀ ਫਾਰਮ, ਉਸ ਦੇ ਨਾਲ ਆ ਗਿਆ ਜੀ ਮਹਿੰਦਰਾ ਛੇ ਸੌ ਪੰਜ ਅਰਜਨ। ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਪਈ ਆ ਤੇ ਰੰਗ ਬੰਨ ਲਓ ਵੀ ਟਰੈਕਟਰ ਸਾਫ਼ ਆ। ਦੋ ਹਜ਼ਾਰ ਦਸ ਮਾਡਲ ਆ, ਚਾਰ ਲੱਖ ਦਸ ਹਜ਼ਾਰ ਰੁਪਈਆ ਡਿਮਾਂਡ ਆ। ਛੱਤੀ ਤੀਹ ਆ ਗਿਆ ਜੀ ਫੋਰ ਬਾਈ ਫੋਰ, ਦੋ ਹਜ਼ਾਰ ਸਤਾਰਾਂ ਮਾਡਲ ਆ, ਚਾਰੇ ਟਾਇਰ ਬਿਲਕੁਲ ਓਕੇ ਆ ਤੇ ਸੱਤ ਲੱਖ ਦਸ ਹਜ਼ਾਰ ਰੁਪਈਆ ਡਿਮਾਂਡ ਆ ਇਸ ਟਰੈਕਟਰ ਦੀ। ਉਸ ਦੇ ਨਾਲ ਆ ਗਿਆ ਜੀ ਅੱਠ ਸੌ ਪਚਵੰਜਾ, ਦੋ ਹਜ਼ਾਰ ਅਠਾਰਾਂ ਮਾਡਲ ਆ, ਪੰਜ ਲੱਖ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ ਇਸ ਟਰੈਕਟਰ ਦੀ। ਤੇ ਇਸ ਦੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਆ, ਰੰਗ ਬੰਨ ਵੱਲੋਂ ਵੀ ਬਿਲਕੁਲ ਕੋਕਾ ਪੀਸ ਆ। ਤੁਸੀਂ ਵੀਡੀਓ 'ਚ ਕੰਡੀਸ਼ਨ ਚੰਗੀ ਤਰ੍ਹਾਂ ਇਸ ਟਰੈਕਟਰ ਦੀ ਦੇਖ ਸਕਦੇ ਹੋ।